ਪਰਾਂ ਰਹੋ, ਪਰਾਂ ਰਹੋ, ਹੱਥ ਨਾ ਲਾਓ ਭਾਜੀ, ਇਹਨਾਂ ਨੂੰ ਕਹਿ ਪਰਾਂ ਰਹੋ।
ਕਿੰਨਾ ਪੜ੍ਹੀ ਆਂ ਤੂੰ? ਕਿੰਨਾ ਪੜ੍ਹੀ ਆਂ ਤੂੰ? ਨਹੀਂ ਲਾਉਂਦਾ ਹੱਥ ਮੈਂ। ਕਿੰਨਾ ਪੜ੍ਹੀ ਆਂ ਤੂੰ? ਪਹਿਲਾਂ ਇਹ ਚੱਲਦੀ ਫਿਰਦੀ ਸੀ ਵਧੀਆ, ਪੜ੍ਹੀ ਲਿਖੀ ਆ, ਬੀਏ ਕੀਤੀ ਹੋਈ ਐ ਇਹਨੇ। ਔਰ ਉਸ ਤੋਂ ਬਾਅਦ ਇਹਨੂੰ ਥੋੜੀ ਮੈਂਟਲੀ ਪ੍ਰੋਬਲਮ ਆ ਗਈ, ਇਕੱਲੀ ਹੋਈ ਗੱਲਾਂ ਕਰਨ ਲੱਗ ਗਈ, ਆਪਣੀਆਂ ਆਵਾਜ਼ਾਂ ਸੁਣਨ ਲੱਗ ਗਈਆਂ ਇਹਨੂੰ। ਦਿਨੋਂ ਦਿਨ ਹਾਲਾਤ ਬਦ ਤੋਂ ਬਦਤਰ ਹੁੰਦੇ ਗਏ, ਮਾਂ ਦੀ ਵੀ ਮੌਤ ਹੋ ਗਈ, ਉਹ ਪਿਓ ਮੰਜੇ ਤੇ ਛੇ ਮਹੀਨੇ ਤੋਂ ਬਿਮਾਰ ਆ। ਤੇ ਪਰਮਿੰਦਰ ਭੈਣ ਦੀਆਂ ਸਿਰ ਦੀਆਂ ਜਟਾਵਾਂ ਤੁਸੀਂ ਦੇਖ ਸਕਦੇ ਹੋ ਕਿਵੇਂ, ਕਿਉਂਕਿ ਮਾਵਾਂ ਬਾਝੋਂ ਕੌਣ ਕਰਦਾ। ਇਹ ਇੱਕ ਪਾਸੇ ਹੀ ਪਈ ਰਹਿੰਦੀ ਸੀ, ਨਾ ਤਾਂ ਇਹ ਪਾਸਾ ਲੈਂਦੀ ਸੀ, ਤੇ ਜੇ ਕਹਿੰਦੇ ਅਸੀਂ ਪਾਸਾ ਦਿੰਦੇ ਸੀ ਤਾਂ ਸਾਨੂੰ ਬੋਲਦੇ ਸੀ, ਨੇੜੇ ਨਹੀਂ ਸੀ ਲੱਗਣ ਦਿੰਦੇ। ਔਰ ਉਹ ਇੱਕ ਪਾਸੇ ਪੈਣ ਕਰਕੇ ਇਹਦੇ ਸਾਰੇ ਬੈੱਡ ਸੋਰ ਹੋ ਗਿਆ, ਇੱਕ ਪਾਸੇ ਵਾਲਾ ਪੁੜਾ ਆਹ ਸਾਰਾ ਗਲ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖਤਾ ਦੀ ਸੇਵਾ ਵਿੱਚ ਮੈਂ ਸਰਪੰਚ ਕਾਹਲਵਾਂ ਤੋਂ ਬੋਲ ਰਿਹਾ ਹਾਂ ਤੇ ਵੀਰ ਜੀ, ਆਪ ਜੀ ਦੇ ਅੱਗੇ ਪੰਚਾਇਤ ਵੱਲੋਂ ਇਹੀ ਅਰਦਾਸ ਹੈ, ਇਹ ਸਾਡੇ ਪਿੰਡ ਦੀ ਲੜਕੀ ਆ ਤੇ ਕਾਫੀ ਟਾਈਮ ਤੋਂ ਇਹਦੀ ਹਾਲਤ ਜਿਹੜੀ ਠੀਕ ਨਹੀਂ ਗੀ ਹੈਗੀ। ਤੁਹਾਡੇ ਅੱਗੇ ਇਹੀ ਅਰਦਾਸ ਬੇਨਤੀ ਆ ਕਿ ਵੀ ਇਹਦਾ ਇਲਾਜ ਕਰਵਾਇਆ ਜਾਵੇ ਤੇ ਇਹਦੇ ਪਿੱਛੇ ਵੀ ਕਾਫੀ ਜ਼ਖਮ ਹੋਏ ਆ। ਚਲੋ ਕੱਲ੍ਹ ਇਹ ਹਸਪਤਾਲ ਗਏ ਸੀ, ਪਰ ਤੁਹਾਨੂੰ ਪਤਾ ਵੀ ਘਰ ਦੇ ਇਹਦੇ ਹਾਲਾਤ ਵਧੀਆ ਨਹੀਂ। ਬਾਕੀ ਅਸੀਂ ਪੰਚਾਇਤ ਵੱਲੋਂ ਇਹੀ ਤੁਹਾਨੂੰ ਅਰਦਾਸ ਬੇਨਤੀ ਕਰਦੇ ਹਾਂ ਵੀ ਇਹਦੀ ਕਿਰਪਾ ਕਰਕੇ ਹੈਲਪ ਕਰਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਨਹੀਂ, ਪਹਿਲਾਂ
ਪਹਿਲਾਂ ਨਾਂ ਦੱਸ, ਕਿੰਨਾ ਪੜ੍ਹੀ ਆਂ ਤੂੰ ਦੱਸ।
ਮੈਂ ਭਾਜੀ B Com F C N L P S T, ਫਿਰ ਪੀ ਐਚ ਡੀ ਤੱਕ ਆ।
ਹੂੰ ਪੀ ਐਚ ਡੀ ਕੀਤੀ ਆ ਹੈਂ? ਓਏ ਹੋਏ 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 ਕੁੜੇ ਕੁਲਵਿੰਦਰ ਕੁੜੇ, ਜਦੋਂ ਤੂੰ ਕੀਤੀ ਸੀਗੀ ਬੀਏ ਉਦੋਂ ਆਰਟਸ ਰੱਖੀ ਸੀ, ਕਮਰਸ ਰੱਖੀ ਸੀ, ਕੀ ਰੱਖਿਆ ਸੀ?
ਹਾਂਜੀ, ਲੰਡਨ। ਨਹੀਂ ਜੀ, ਮੈਂ ਪਰਮਿੰਦਰ ਕੌਰ ਨਹੀਂ ਗੀ, ਇਹ ਮੇਰਾ ਨਕਲੀ ਨਾਂ ਸੀ, ਫਰਜ਼ੀ ਨਾਂ ਜਿਹੜਾ।
ਅਸਲੀ ਨਾਂ ਕੀ ਹੈ ਤੇਰਾ?
ਉੱਦਾਂ ਮੇਰਾ ਅਸਲੀ ਨਾਂ ਹੈਗਾ, ਮੈਂ ਲੰਡਨ ਤੋਂ ਐਕਸਲੈਂਸੀ ਨੰਦਨ ਨੰਦਨ ਨੰਦਾ।
ਹਾਂ ਅੱਛਾ, ਇਹ ਝੂਠ ਬੋਲੀ ਜਾਂਦੇ ਸਾਰਾ ਕੁਝ ਹੀ।
ਸੋਨੀਆ ਸੁਨੰਦੀ ਸੁਨੰਦਾ ਨੰਦਾ।
ਹਾਂ ਸੋਨੀਆ ਸੰਧਾ। ਤੇ ਜਦੋਂ ਤੂੰ ਬੀਏ ਕੀਤੀ ਆ ਉਦੋਂ ਤੂੰ ਕਾਲਜ ਕੀ ਕੀਤੀ ਹੋਈ ਨਹੀਂ BA?
ਬੋਲੀ ਇਹ ਨਹੀਂ ਕੀਤੀ sir, P S T.
BSc ਸਿੱਧੀ ਹੋਈ PhD.
P S T.
ਠੀਕ ਹੈ ਭੈਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਰਮਿੰਦਰ ਕੌਰ ਭੈਣ ਆ, ਕਾਹਲਵਾਂ ਪਿੰਡ ਤੋਂ ਆਈ ਹੈ ਸਾਡੇ ਕੋਲੇ। ਕਾਹਲਵਾਂ ਪਿੰਡ ਜਲੰਧਰ ਜ਼ਿਲ੍ਹੇ ਦਾ ਪਿੰਡ ਆ। ਇਹ ਦੋਨੋਂ ਭਰਾ ਨੇ ਭੈਣ ਦੇ। ਇੱਕ ਭਰਾ ਦਾ ਨਾਂ ਹੈਗਾ ਮੇਜਰ ਸਿੰਘ, ਸਰਬੀ ਸਰ ਸਰਬਜੀਤ ਸਿੰਘ।
ਸਰ ਸਰਬਜੀਤ ਸਿੰਘ।
ਤਿੰਨੋਂ ਭੈਣ ਭਰਾ ਹੀ ਨੇ, ਇੱਕ ਦੋਨਾਂ ਭਰਾਵਾਂ ਦੀ ਇੱਕ ਭੈਣ ਆ ਇਕੱਲੀ। ਪਰ ਇਹ ਭੈਣ ਨਾ ਅਪਾਹਜ ਆ। ਪਹਿਲਾਂ ਇਹ ਚੱਲਦੀ ਫਿਰਦੀ ਸੀ ਵਧੀਆ, ਪੜ੍ਹੀ ਲਿਖੀ ਆ, ਬੀਏ ਕੀਤੀ ਹੋਈ ਐ ਇਹਨੇ। ਔਰ ਉਸ ਤੋਂ ਬਾਅਦ ਇਹਨੂੰ ਥੋੜੀ ਮੈਂਟਲੀ ਪ੍ਰੋਬਲਮ ਆ ਗਈ, ਇਕੱਲੀ ਹੋਈ ਗੱਲਾਂ ਕਰਨ ਲੱਗ ਗਈ, ਆਪਣੀਆਂ ਆਵਾਜ਼ਾਂ ਸੁਣਨ ਲੱਗ ਗਈਆਂ ਇਹਨੂੰ।
ਜਿੱਥੇ ਤੱਕ ਇਹ ਜਾ ਸਕਦੇ ਸੀ ਬਾਬਿਆਂ ਦੇ ਹੋਰ ਥਾਵਾਂ ਤੇ ਇਲਾਜ ਜੋ ਕਰ ਸਕਦੇ ਸੀ ਇਹਨਾਂ ਨੇ ਬਥੇਰਾ ਕੀਤਾ, ਪਰ ਦਿਨੋਂ ਦਿਨ ਹਾਲਾਤ ਬਦ ਤੋਂ ਬਦਤਰ ਹੁੰਦੇ ਗਏ। ਮਾਂ ਦੀ ਵੀ ਮੌਤ ਹੋ ਗਈ, ਉਹ ਪਿਓ ਮੰਜੇ ਤੇ ਛੇ ਮਹੀਨੇ ਤੋਂ ਬਿਮਾਰ ਆ ਤੇ ਮਾਂ ਦੀ ਮੌਤ ਹੋ ਗਈ। ਮਾਂ ਕਦੋਂ ਪੂਰੀ ਹੋ ਗਈ ਪੁੱਤ?
ਹੁਣ ਦੋ ਹਜ਼ਾਰ ਉੱਨੀ ਚ ਹੋ ਗਿਆ।
ਦੋ ਹਜ਼ਾਰ ਉੱਨੀ ਚ। ਤੇ ਬਸ ਉਸ ਤੋਂ ਬਾਅਦ ਇਹ ਭੈਣ ਇਕੱਲੀ ਆ, ਭਰਾ ਹੈਗੇ ਆ, ਭਰਜਾਈਆਂ ਹੈਗੀਆਂ, ਜਾਂ ਬੱਚੇ ਵੀ ਹੈਗੇ ਆ। ਤੇ ਇਹ ਦੱਸਦੇ ਆ ਵੀ ਜਿੰਨੀ ਕੁ ਸੱਤ ਹੁੰਦੀ ਸੀ ਅਸੀਂ ਸੰਭਾਲ ਵੀ ਕਰਦੇ ਸੀ, ਪਰ ਹੁਣ ਇਹ ਇੱਕ ਪਾਸੇ ਹੀ ਪਈ ਰਹਿੰਦੀ ਸੀ, ਨਾ ਤਾਂ ਇਹ ਪਾਸਾ ਲੈਂਦੀ ਸੀ ਤੇ ਜੇ ਕਹਿੰਦੇ ਅਸੀਂ ਪਾਸਾ ਦਿੰਦੇ ਸੀ ਤਾਂ ਸਾਨੂੰ ਬੋਲਦੀ ਸੀ, ਨੇੜੇ ਨਹੀਂ ਸੀ ਲੱਗਣ ਦਿੰਦੀ। ਇਹ ਇਹਨਾਂ ਦੀ ਸਰਾਸਰ ਗਲਤੀ ਵੀ ਇੱਕ ਤਾਂ ਵੀ ਜੇ ਉਹ ਬੋਲਦੀ ਸੀ, ਪਾਸਾ ਤਾਂ ਹੁਣ ਅਸੀਂ ਦਵਾਇਆ ਹੀ ਆ, ਹੁਣ ਵੀ ਉਹ ਭੈਣ ਚੀਕਾਂ ਮਾਰਦੀ ਸੀ, ਪਰ ਉਹ ਇੱਕ ਪਾਸੇ ਪੈਣ ਕਰਕੇ ਇਹਦੇ ਸਾਰੇ ਬੈੱਡ ਸੋਰ ਹੋ ਗਿਆ, ਇੱਕ ਪਾਸੇ ਵਾਲਾ ਪੁੜਾ ਆਹ ਸਾਰਾ ਗਲ ਗਿਆ, ਤੇ ਜਿਹਦੇ ਕਰਕੇ ਮਤਲਬ ਇਸ ਭੈਣ ਦੀ ਅਵਸਥਾ ਇਸ ਤਰ੍ਹਾਂ ਦੀ ਹੋ ਗਈ ਆ ਵੀ ਜਿਹਨੂੰ ਆਪਾਂ ਕਹੀਏ ਵੀ ਨਰਕ ਨਰਕ ਕੱਟ ਰਹੀ। ਫਿਰ ਸਾਨੂੰ ਪਿੰਡੋਂ ਪਤਾ ਲੱਗਿਆ, ਫੋਨ ਆਇਆ, ਫਿਰ ਪਿੰਡ ਦੇ ਸਰਪੰਚ ਸਾਹਿਬ ਨੇ ਸਾਨੂੰ ਫੋਨ ਕਰਕੇ ਦੱਸਿਆ, ਸਾਡੇ ਨਾਲ ਜਦੋਂ ਗੱਲ ਹੋਈ, ਵੀਡੀਓ ਬਣਾ ਕੇ ਭੇਜੀ, ਹਾਲਤ ਬਹੁਤ ਬੁਰੀ ਸੀਗੀ। ਤਾਂ ਫਿਰ ਇਹਦੇ ਭਰਾਵਾਂ ਨੇ ਤੇ ਪ- ਸਰਪੰਚ ਸਾਹਿਬ ਉਹਨਾਂ ਨੇ ਰਲ ਕੇ ਇਹਨੂੰ ਹਸਪੀਟਲ 'ਚ ਦਾਖਲ ਕਰਾਤਾ। ਉੱਥੇ ਕਿਹੜੇ ਹਸਪੀਟਲ ਕਰਾਇਆ ਸੀ ਵੀਰੇ?
ਜੀ
ਪਿੰਮਸ ਹਸਪੀਟਲ ਜਲੰਧਰ। ਉੱਥੇ ਕਿੰਨੇ ਦਿਨ ਰਹੇ ਜੀ?
ਚਾਰ ਪੰਜ ਦਿਨ।
ਚਾਰ ਪੰਜ ਦਿਨ ਉੱਥੇ ਰਹੇ। ਹੁਣ ਉੱਥੋਂ ਇਹ ਫਿਰ ਸਾਡੇ ਕੋਲ ਇੱਥੇ ਲੈ ਕੇ ਆਏ ਨੇ। ਤੇ ਪਰਮਿੰਦਰ ਭੈਣ ਦੀਆਂ ਸਿਰ ਦੀਆਂ ਜਟਾਵਾਂ ਤੁਸੀਂ ਦੇਖ ਸਕਦੇ ਹੋ ਕਿਵੇਂ, ਕਿਉਂਕਿ ਮਾਵਾਂ ਬਾਝੋਂ ਕੌਣ ਕਰਦਾ, ਦੂਜਿਆਂ ਨੂੰ ਇਹ ਨੇੜੇ ਨਹੀਂ ਲੱਗਣ ਦਿੰਦੀ ਕਹਿੰਦੇ, ਤੇ ਮਾਂ ਹੈ ਨਹੀਂ, ਮਾਂ ਤਾਂ ਫੜ ਕੇ ਧੱਕੇ ਨਾਲ ਵੀ ਵਾਹ ਦਿੰਦੀ, ਮਾਂ ਤਾਂ ਘੂਰ ਕੇ ਵੀ ਵਾਹ ਦਿੰਦੀ, ਪਰ ਦੂਸਰਾ ਕੌਣ ਗਾਲਾਂ ਖਾਂਦਾ।
ਸਾਰੀ ਦੋਵੇਂ।
ਪਰ ਇਹ ਪੜ੍ਹੀ ਲਿਖੀ ਗ੍ਰੈਜੂਏਸ਼ਨ ਕੀਤੀ ਹੋਈ ਇਹ ਭੈਣ ਕਾਲਮ ਪਿੰਡ ਤੋਂ ਸਾਡੇ ਕੋਲ ਪਹੁੰਚੇ। ਚਲੋ ਅਸੀਂ ਜਿੱਥੇ ਧੰਨਵਾਦ ਵੀ ਕਰਦੇ ਹਾਂ ਇਹਦੇ ਭਰਾਵਾਂ ਦਾ ਵੀ ਜਿਹੜੇ ਇਹਨੂੰ ਇੱਥੇ ਲੈ ਕੇ ਆਏ ਨੇ, ਤੇ ਨਹੀਂ ਤਾਂ ਕਈ ਵਾਰ ਆਪਾਂ ਦੇਖਦੇ ਹਾਂ ਵੀ ਇਸ ਤਰ੍ਹਾਂ ਭੈਣਾਂ ਘਰੇ ਹੀ ਪਈਆਂ ਗਲ ਜਾਂਦੀਆਂ, ਸੜ ਜਾਂਦੀਆਂ, ਭਰਾ ਮੂਹਰੇ ਵੀ ਨਹੀਂ ਲੱਗਦੇ। ਪਰ ਇਹ ਚਲੋ ਜਿਵੇਂ ਵੀ ਹੈ, ਪਰ ਦੇਰ ਆਏ ਦਰੁਸਤ ਆਏ। ਹੁਣ ਜਿਹੜੇ ਤਾਂ ਆਹ ਹਾਲਾਤ ਬਣ ਗਏ ਆ, ਤੁਸੀਂ ਨਾਲ ਰਹੋਗੇ ਸਾਡੇ ਕੋਲੇ ਹੁਣ ਤਾਂ ਆਪਾਂ ਇਹਦੀ ਮਦਦ ਕਰਾਂਗੇ, ਇਲਾਜ ਕਰਾਂਗੇ, ਇਹਨੂੰ ਰੱਖਾਂਗੇ, ਇਹਦਾ ਟ੍ਰੀਟਮੈਂਟ ਕਰਾਂਗੇ, ਪਰ ਤੁਹਾਨੂੰ ਵੀ ਨਾਲ ਸਪੋਰਟ ਕਰਨੀ ਪੈਣੀ ਹੈ, ਹਨਾ?
ਬਿਲਕੁਲ ਜੀ। ਹਾਂਜੀ, ਕਰਾਂਗੇ ਜੀ।
ਐ ਨਹੀਂ ਵੀ ਅਸੀਂ ਇਕੱਲੇ ਹੀ ਕਰਾਂਗੇ।
ਪਰ ਪਹਿਲਾਂ ਸ਼ੋਕਾ 'ਚ ਰੱਖਿਆ ਜਾਂ ਇਹਨੂੰ ਦਾਖਲ ਰੱਖਿਆ ਸੀ, ਠੀਕ ਹੋ ਕੇ ਆ ਗਈ, ਆ ਕੇ ਫਿਰ ਦਵਾਈ ਛੱਡ ਗਈ।
ਹੂੰ ਹੂੰ
ਫਿਰ ਅਸੀਂ ਸ਼੍ਰੀ ਰਾਮ ਦੇ ਰੱਖਿਆ ਵੀਹ ਬਾਈ ਦਿਨ, ਪੱਚੀ ਹਜ਼ਾਰ ਉਹਦਾ ਪੈਂਦਾ ਸੀ ਸਰ। ਅਸੀਂ ਤਾਂ
ਪਰ ਗੱਲ ਛੋਟੇ ਵੀਰੇ ਜਿਹੜੀ ਇਹਨੂੰ ਕੇਅਰ ਦੀ ਲੋੜ ਸੀ, ਦੇਖੋ ਇਹ ਅਣਥਿੱਕ ਤੇ ਅਣਖਿੱਝ ਕੰਮ ਆ, ਇਹ ਹਰ ਰੋਜ਼ ਹੀ ਕਰ। ਹੁਣ ਵੀ ਚਲੋ ਆਪਣੇ ਕੋਲੋਂ ਇੱਥੋਂ ਜਦੋਂ ਠੀਕ ਹੋ ਕੇ ਚਲੇ ਜਾਓ, ਬ- ਜ਼ਖਮ ਠੀਕ ਹੋ, ਉਸ ਤੋਂ ਬਾਅਦ ਵੀ ਇਹਦੀ ਕੇਅਰ ਤਾਂ ਆਪਾਂ ਨੂੰ ਕਰਨੀ ਪੈਣੀ ਆ।
ਹਾਂਜੀ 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 ਕੇਅਰ ਹਾਂਜੀ ਕਰਨੀ। ਹਾਂਜੀ ਹਾਂਜੀ
ਹੁਣ ਇਹਦੀ ਦਵਾਈ ਚੱਲੂਗੀ, ਦਿਮਾਗੀ ਇਹਨੇ ਠੀਕ ਹੋ ਜਾਣਾ, ਨੇ ਆਪਣੇ ਆਪ ਨੂੰ ਸਾਂਭਣ ਜੋਗੀ ਹੋ ਜਾਣਾ। ਹੁਣ ਤੁਸੀਂ ਕੀ ਕਰਦੇ ਸੀਗੇ, ਜ਼ਖਮਾਂ ਦਾ ਇਲਾਜ ਤੇ ਕਰਾਈ ਜਾਂਦੇ, ਤਾਂ ਦਿਮਾਗ ਦਾ ਇਲਾਜ ਨਹੀਂ ਪ੍ਰੋਪਰ ਚੱਲਿਆ। ਜੇ ਦਿਮਾਗ ਦੀ ਪ੍ਰੋਪਰ ਦਵਾਈ ਚੱਲਦੀ, ਇਹ ਠੀਕ ਹੋ ਜਾਣੀ ਸੀ ਕੁੜੀ।
ਅਸੀਂ ਘਰੇ ਆ ਕੇ ਦਵਾਈ ਛੱਡ ਗਈ ਦੋ ਵਾਰੀ। ਅਸੀਂ ਤਾਂ ਮੰਨ ਲਓ ਉੱਥੇ ਜੇ ਛੁੱਟੀ ਤੋਂ ਬਾਅਦ ਸਰ ਚੱਕ ਕੇ ਮਾਰਦੀ ਸੀ ਜਦੋਂ ਇਹਨੂੰ ਖਿਲਾਉਣੀ ਹੈ ਤਾਂ ਧੂ ਕੇ ਧੂ ਬੜਾ ਸਰ।
ਦਵਾਈ ਛੱਡਣ ਨਹੀਂ ਦੇਣੀ ਵੀਰੇ। ਕੋਈ ਨਾ, ਹੁਣ ਤੁਸੀਂ ਦੇਖੋਗੇ ਅਸੀਂ ਦਵਾਈ ਵੀ ਖਵਾਵਾਂਗੇ ਔਰ ਇਹਨੇ ਮਾਰਨੀ ਵੀ ਨਹੀਂ ਚੱਕ ਕੇ, ਔਰ ਇਹ ਠੀਕ ਵੀ ਹੋਊਗੀ, ਪਰ ਜਿਵੇਂ ਅਸੀਂ ਕਰਾਂਗੇ ਉਵੇਂ ਹੀ ਤੁਸੀਂ ਜਾ ਕੇ ਘਰੇ ਕੰਟੀਨਿਊ ਰੱਖਣਾ ਹੈ, ਠੀਕ ਆ?
ਹਾਂਜੀ।
ਹੈਲੋ।
ਹਾਂਜੀ ਹਾਂਜੀ ਭਾਜੀ, ਪੈਰੀ ਪੈਂਦੇ ਵੱਡੇ ਭਾਜੀ ਦੇ।
ਹਾਂਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ। ਪਹਿਲਾਂ ਤਾਂ ਤੁਹਾਡੀ ਆਵਾਜ਼ ਜੀ ਸੁਣ ਕੇ ਤਾਂ ਬਹੁਤ ਮਨ ਖੁਸ਼ ਹੋਇਆ ਭਾਜੀ, ਛੋਟੇ ਭਰਾਵਾਂ ਦੀ।
ਨਹੀਂ ਨਹੀਂ ਦਲਵੀਰ ਸਿੰਘ ਜੀ, ਬਹੁਤ ਧੰਨਵਾਦ ਸਰਪੰਚ ਸਾਹਿਬ ਤੇ ਜਿਹੜਾ ਤੁਸੀਂ ਸਾਡੇ ਨਾਲ ਸੰਪਰਕ ਕੀਤਾ ਸੀ।
ਹਾਂਜੀ ਹਾਂਜੀ ਭਾਜੀ।
ਅੱਜ ਇਹ ਭੈਣ ਨੂੰ ਲੈ ਕੇ ਆਏ ਨੇ ਇੱਥੇ ਤੇ ਅਸੀਂ ਇਹਨੂੰ ਐਡਮਿਟ ਕਰਦੇ ਹਾਂ।
ਜੀ ਜੀ ਭਾਜੀ।
ਵਾਹਿਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ, ਇਹ ਵਿਚਾਰੀ ਆਪਣੇ ਪੈਰਾਂ ਤੇ ਤੁਰਨ ਜੋਗੀ ਹੋ ਜਾਵੇ।
ਠੀਕ ਠੀਕ ਭਾਜੀ। ਬਿ- ਬਿਲਕੁਲ ਬਿਲਕੁਲ ਭਾਜੀ, ਹੈਂ ਤੇ ਬਹੁਤ ਤੁਹਾਡੀ ਭਾਜੀ ਬਹੁਤ ਜ਼ਿਆਦਾ ਮਿਹਰਬਾਨੀ ਆ। ਤੇ ਬਾਕੀ ਭਾਜੀ ਅਸੀਂ ਤੁਹਾਡੇ ਨਾਲ ਆ ਹਰ ਤਰ੍ਹਾਂ ਭਾਜੀ।
ਧੰਨਵਾਦ।
ਬਾਕੀ ਮੈਂ ਪਿੰਡ ਵਾਲਿਆਂ ਨੂੰ, ਇੱਕ ਦੋ ਦਿਨਾਂ ਤੱਕ ਅਸੀਂ ਤੁਹਾਡੇ ਕੋਲ ਆਵਾਂਗੇ ਭਾਜੀ ਜ਼ਰੂਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਚਲੋ ਸਾਡੇ ਕੋਲ ਜੋ ਵੀ ਹੋਇਆ ਅਸੀਂ ਜਿੰਨਾ ਵੀ।
ਨਹੀਂ, ਮੇਰੀ ਬੇਨਤੀ ਹੈ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਜੇ ਤੁਸੀਂ ਸਪੋਰਟ ਕਰਨੀ ਹੈ, ਜਦੋਂ ਇਹ ਕੁੜੀ ਘਰੇ ਆਊਗੀ ਠੀਕ ਹੋ ਕੇ, ਉਦੋਂ ਉੱਥੇ ਇਹਦੀ ਸਪੋਰਟ ਕਰ ਦਿਓ, ਤਾਂ ਜੋ ਇਹਦਾ ਟ੍ਰੀਟਮੈਂਟ ਬਾਅਦ ਚ ਘਰੇ ਇਹਦੀ ਕੇਅਰ ਕੂਰ ਪ੍ਰੋਪਰ ਹੋਈ ਜਾਵੇ, ਹੈਨਾ?
ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਹੁਣ ਕੋਈ ਚੀਜ਼ ਦੀ ਲੋੜ ਨਹੀਂ, ਇੱਥੇ ਵਾਹਿਗੁਰੂ ਦੀ ਬੜੀ ਕਿਰਪਾ, ਸਭ ਕੁਝ ਹੋ ਜਾਣਾ ਜੀ ਇੱਥੇ ਤਾਂ, ਹੈਨਾ?
ਠੀਕ ਹੈ ਠੀਕ ਹੈ। ਨਹੀਂ ਚਲੋ ਭਾਜੀ, ਮੈਂ ਐਵੇਂ ਤੁਹਾਨੂੰ ਕਹਾਂ, ਮੈਨੂੰ ਜਿੱਦਾਂ ਮੈਂ ਬਾਹਰੋਂ ਥੋੜੀ ਬਹੁਤੀ ਸਪੋਰਟ ਮੰਗਾਈ ਸੀ, ਉਹ ਮੈਂ ਤੁਹਾਨੂੰ ਦੇ ਕੇ ਜਾਣੀ ਭਾਜੀ।
ਨਹੀਂ, ਉਹ ਤੁਸੀਂ ਨਾ ਜਦੋਂ ਇਹ ਘਰੇ ਆ ਜਾਊਗੀ ਵਾਪਸ ਕੁੜੀ, ਉਦੋਂ ਕ- ਤੁਹਾਨੂੰ ਦੱਸਾਂਗੇ, ਉਦੋਂ ਜਿਹੜੀ ਜਿਹੜੀ ਜ਼ਰੂਰਤ ਹੋ ਤੁਸੀਂ ਉਦੋਂ ਉਹ ਪੂਰੀ ਕਰ ਦਿਓ।
ਹਾਂਜੀ। ਠੀਕ ਆ ਭਾਜੀ, ਠੀਕ ਆ, ਬਹੁਤ ਓਕੇ ਭਾਜੀ, ਓਕੇ।
ਓਕੇ ਵੀਰ ਜੀ, ਓਕੇ। ਇਹ ਪਿੰਡ ਦੇ ਸਰਪੰਚ ਸਾਹਿਬ ਸੀ ਜਿਨ੍ਹਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀਗਾ, ਤੇ ਅੱਜ ਇਹ ਪਰਮਿੰਦਰ ਭੈਣ ਨੂੰ ਇੱਥੇ ਅਸੀਂ supneya da ghar ਦਾਖਲ ਕਰਨ ਲੱਗੇ ਆ। ਸਾਡੀਆਂ ਭੈਣਾਂ ਆ ਗਈਆਂ ਵਾ। ਇਹਦੀ ਪਹਿਲਾਂ ਤਾਂ ਅਸੀਂ ਜ਼ਖਮ ਸਾਫ਼ ਕਰਕੇ, ਪੱਟੀ ਵਗੈਰਾ ਕਰਕੇ, ਸਾਫ਼ ਸਫਾਈ ਕਰਕੇ, ਇਹਦਾ ਇਸ਼ਨਾਨ ਕਰਾ ਕੇ ਫਿਰ ਇਹਨੂੰ ਹਸਪੀਟਲ ਦਾਖਲ ਕਰਾਵਾਂਗੇ। ਅਰਦਾਸ ਕਰਿਓ ਕਿ ਸਾਡੀ ਭੈਣ, ਇਹ ਸਾਡੀ ਕਰਮਾਂ ਦੀ ਮਾਰੀ ਹੋਈ ਭੈਣ ਜਲਦੀ ਜਲਦੀ ਠੀਕ ਹੋਵੇ, ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਪੜ੍ਹੀ ਲਿਖੀ ਆ, ਬਸ ਕੁਛ ਕਰਮਾਂ ਦੇ ਦੁੱਖ ਆ, ਕੁਛ ਆਪਣੇ ਵੱਲੋਂ ਕੀਤੀਆਂ ਹੋਈਆਂ ਨਲਾਇਕੀਆਂ ਦੇ ਦੁੱਖ ਭੋਗ ਰਹੀ ਹੈ ਭੈਣ। ਕਰਿਓ ਅਰਦਾਸ ਬੇਨਤੀ ਸਾਡੀ ਇਸ ਛੋਟੀ ਭੈਣ ਵਾਸਤੇ, ਪਰਮਿੰਦਰ ਭੈਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।